ਉਹ ਗੱਲ ਇਹ ਆ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਅਨਫੋਰਚੂਨੇਟ ਮੁੱਖ ਮੰਤਰੀ ਕਹੂੰਗਾ। ਅਨਫੋਰਚੂਨੇਟ ਇਸ ਲਈ ਕਿ ਇਹਨਾਂ ਦਾ ਜਿਹੜਾ ਪ੍ਰੋਫੈਸ਼ਨ ਸੀਗਾ, ਉਹ ਸਟੇਜਾਂ ਦੇ ਉੱਤੇ ਜੋ ਮਨ ਮਨ ਘੜਤ ਗੱਲਾਂ ਕਰਕੇ, ਹਾਂਜੀ, ਮਨ ਘੜਤ ਗੱਲਾਂ ਦੇ ਨਾਲ ਆਪਣਾ ਪ੍ਰੋਫੈਸ਼ਨ ਚਲਾਉਂਦੇ ਸੀਗੇ। ਅੱਜ ਵੀ ਲੇਕਿਨ ਉਹ ਜਿਹੜਾ ਕਿਰਦਾਰ ਆ, ਉਹ ਸਾਫ਼ ਨਜ਼ਰ ਆ ਰਿਹਾ। ਕੱਲ੍ਹ ਜਿਹੜੀ ਗੱਲ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ, ਨਵਾਂ ਸ਼ਹਿਰ ਦੇ ਵਿੱਚ ਖੜ੍ਹੇ ਹੋ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਐਡਾ ਵੱਡਾ ਮਜ਼ਾਕ ਤੇ ਝੂਠ ਬੋਲਿਆ। ਇਹ ਸਪੈਸ਼ਲੀ ਉਹਨਾਂ ਨੇ ਇੱਕ ਮੈਂਸ਼ਨ ਕੀਤਾ ਕਿ ਦੁਆਬਾ ਕਾਲਜ, ਦੁਆਬਾ ਰੀਜਨ ਦੇ ਵਿੱਚ ਤਿੰਨ ਮੈਡੀਕਲ ਕਾਲਜਾਂ ਦੇ ਮੈਂ ਨੀਂਹ ਪੱਥਰ ਰੱਖ ਚੁੱਕਾ ਪਿਛਲੇ ਤਿੰਨ ਸਾਲ ਦੇ ਅੰਦਰ, ਕਪੂਰਥਲਾ, ਹੁਸ਼ਿਆਰਪੁਰ ਤੇ ਕੱਲ੍ਹ ਇੱਕ ਨਵਾਂ ਸ਼ਹਿਰ ਦੇ ਬਾਰੇ ਦੱਸਿਆ ਗਿਆ। ਮੈਂ ਨਵਾਂ ਸ਼ਹਿਰ ਦੀ ਡਿਟੇਲ ਤਾਂ ਪੂਰੀ ਨਹੀਂ ਜਾਣਦਾ। ਕਪੂਰਥਲਾ ਮੈਡੀਕਲ ਕਾਲਜ ਜਿਹੜਾ, ਉਹਦਾ ਨੀਂਹ ਪੱਥਰ ਭਗਵੰਤ ਸਿੰਘ ਮਾਨ ਜੀ ਮੈਨੂੰ ਇਹ ਦੱਸਣ ਵੀ ਕਦੋਂ ਰੱਖਿਆ ਸੀ ਤੇ ਕਿਸ ਵੇਲੇ ਰੱਖਿਆ ਸੀ। ਸਿੱਧਾ ਸਵਾਲ ਹੈ ਮੇਰਾ ਸਰਦਾਰ ਭਗਵੰਤ ਸਿੰਘ ਮਾਨ ਨੂੰ। ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਂ ਵੀ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਜਿਹੜਾ ਗੁਰਪੁਰਬ ਦਿਹਾੜਾ ਮਨਾਇਆ ਗਿਆ ਸੀ, ਪੰਜ ਸੌ ਇਕਵੰਜਵਾਂ ਸਾਲ ਮਨਾਇਆ ਗਿਆ ਸੀ। ਉਸ ਦੇ ਉਪਲਕਸ਼ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਇੱਕ medical Kapurthala Medical College integrated central and state scheme ਦੇ ਅੰਡਰ ਦੋ ਹਜ਼ਾਰ ਉੱਨੀ ਦੇ ਨਵੰਬਰ ਦੇ ਵਿੱਚ ਸੈਂਕਸ਼ਨ ਕੀਤਾ ਸੀ, ਜਿਹਦੇ ਵਾਸਤੇ ਜ਼ਮੀਨ ਸਰਕੂਲਰ ਰੋਡ ਕਪੂਰਥਲਾ ਦੇ ਉੱਤੇ ਲਗਭਗ ਬਾਰਾਂ ਏਕੜ ਜਿਹੜੀ ਉਹ ਹੈਗੀ ਆ, ਔਰ ਉਹਦੇ ਨਾਲ ਮੈਡੀਕਲ ਜਿਹੜਾ ਸਿਵਲ ਹਸਪੀਟਲ ਕਪੂਰਥਲਾ, ਉਹਦੇ ਨਾਲ ਮਿਲ ਕੇ ਉਹ ਪ੍ਰੋਜੈਕਟ ਬਣਨਾ ਸੀ। ਉਹ ਪ੍ਰੋਜੈਕਟ ਅੱਜ ਤੱਕ ਪਿਛਲੇ ਪੰਜ ਸਾਲ ਤੋਂ ਵੱਧ ਸਮਾਂ ਹੋ ਗਿਆ। ਪਹਿਲੀ ਤਾਂ ਗੱਲ ਆ, ਸਰਦਾਰ ਭਗਵੰਤ ਸਿੰਘ ਮਾਨ ਏਡਾ ਵੱਡਾ ਝੂਠ ਤੇ ਮਜ਼ਾਕ ਦੁਆਬੇ ਦੇ ਲੋਕਾਂ ਨਾਲ ਕਰਨਗੇ, ਇਹ ਕਦੀ ਚਿੱਤ ਖਿਆਲ 'ਚ ਵੀ ਸਾਡੇ ਨਹੀਂ ਆਇਆ। ਉਹ ਕਦੀ ਵੀ ਇੱਥੇ ਕਪੂਰਥਲੇ ਉਹਦਾ ਨੀਂਹ ਪੱਥਰ ਰੱਖਣ ਨਹੀਂ ਆਏ। ਜਿਹੜਾ ਨੀਂਹ ਪੱਥਰ ਇਹਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਰਚੁਅਲੀ ਫਿਰੋਜ਼ਪੁਰ ਤੋਂ ਰੱਖਣਾ ਸੀ, ਉਸ ਵੇਲੇ ਦੇ ਮੁੱਖ ਮੰਤਰੀ ਤੇ ਉਸ ਵੇਲੇ ਦੇ ਸਰਕਾਰਾਂ ਨੇ ਉਹ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਉਪਰਾਲਾ ਸੀ ਉਹਨੂੰ ਫੇਲ ਕਿਸ ਤਰ੍ਹਾਂ ਕੀਤਾ, ਉਹ ਤੁਹਾਨੂੰ ਜੱਗ ਚਾਨਣ ਆ, ਜਿਹਦੇ ਕਰਕੇ ਉਹ ਜੱਗ ਚਾਨਣ ਹੈਗਾ। ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਨਹੀਂ ਪਹੁੰਚ ਪਾਏ, ਉਹਨਾਂ ਨੂੰ ਕਿਹੜੇ ਹਾਲਾਤਾਂ 'ਚ ਵਾਪਸ ਜਾਣਾ ਪਿਆ। ਲੇਕਿਨ ਇੱਥੇ ਬਹੁਤ ਜ਼ਰੂਰੀ ਗੱਲ ਹੈ, ਸੱਤਰ ਕਰੋੜ ਰੁਪਈਆ ਮਾਰਚ ਦੋ ਹਜ਼ਾਰ ਵੀਹ ਦਾ ਕੇਂਦਰ ਵੱਲੋਂ ਇਸ ਕਪੂਰਥਲੇ ਦੀ ਮੈਡੀਕਲ ਕਾਲਜ ਦੀ ਗ੍ਰਾਂਟ ਵਾਸਤੇ ਦੀ ਗ੍ਰਾਂਟ ਸੱਤਰ ਕਰੋੜ ਰੁਪਈਆ ਪੰਜਾਬ ਦੇ ਕੋਲ ਦੋ ਹਜ਼ਾਰ ਵੀਹ ਮਾਰਚ ਦਾ ਪਿਆ ਔਰ ਅੱਜ ਤੱਕ ਉਹ ਵਰਤਿਆ ਨਹੀਂ ਗਿਆ।
ਕੇਂਦਰ ਸਰਕਾਰ ਵੱਲੋਂ ਜੋ ਮੇਰੀ ਜਾਣਕਾਰੀ ਹੈ, ਦੋ ਨੋਟਿਸ ਪੰਜਾਬ ਸਰਕਾਰ ਨੂੰ ਆ ਚੁੱਕੇ ਨੇ। ਦੂਜੇ ਨੋਟਿਸ 'ਚ ਉਹਨਾਂ ਨੇ ਕਿਹਾ, ਅਗਰ ਇਹ ਤੁਸੀਂ ਮੈਡੀਕਲ ਕਾਲਜ ਨਹੀਂ ਸ਼ੁਰੂ ਕੀਤਾ, ਨਹੀਂ ਬਣਾਉਣਾ ਸ਼ੁਰੂ ਕੀਤਾ, ਤਾਂ ਅਸੀਂ ਇਹ ਪੈਸਾ ਵਾਪਸ ਲੈ ਜਾਵਾਂਗੇ। ਕੋਈ ਹੱਦ ਹੁੰਦੀ ਕਿਸੇ ਚੀਜ਼ ਦੀ। ਇਹ ਕਿਸੇ ਹੋਰ ਚੱਕਰ ਦੇ ਵਿੱਚ ਇਸ ਪੈਸੇ ਦਾ ਖੁਰਦ-ਬੁਰਦ ਕਰਨਾ ਚਾਹੁੰਦੇ ਸੀ। ਮੇਰੀ ਇੱਕ ਹੋਰ ਜਾਣਕਾਰੀ ਹੈ ਕਿ ਪਿਛਲੇ ਚਾਰ ਤੋਂ ਛੇ ਮਹੀਨੇ ਹੋ ਗਏ ਆ, ਮੈਡੀਕਲ ਕਾਲਜ ਕਪੂਰਥਲਾ ਦੇ ਟੈਂਡਰ ਦੀ ਫਾਈਲ ਮੁੱਖ ਮੰਤਰੀ ਦੀ ਟੇਬਲ ਦੇ ਉੱਤੇ ਪਿਛਲੇ ਛੇ ਮਹੀਨੇ ਤੋਂ ਪਈ ਹੈ। ਕਿਉਂ ਨਹੀਂ ਕਲੀਅਰ ਕਰਦੇ ਪਏ ਉਹਨੂੰ? ਕਿਉਂ ਨਹੀਂ ਇੱਥੇ ਦਾ ਕੰਮ ਸ਼ੁਰੂ ਕਰਦੇ ਪਏ? ਜਦ ਕਿ ਸੱਠ ਪਰਸੈਂਟ ਸ਼ੇਅਰ ਜਿਹੜਾ ਉਹਦਾ ਕੇਂਦਰ ਸਰਕਾਰ ਨੇ ਬੇਅਰ ਕਰਨਾ, ਚਾਰ ਸੌ ਪੱਚੀ ਕਰੋੜ ਦਾ ਲਗਭਗ ਉਹ ਪ੍ਰੋਜੈਕਟ ਹੈਗਾ, ਜਿਸ ਚੋਂ ਸੱਠ ਪਰਸੈਂਟ ਕੇਂਦਰ ਸਰਕਾਰ ਦਾ ਵਾ। ਉਹ ਸੱਠ ਪਰਸੈਂਟ ਦੇ ਹਿੱਸੇ ਦੇ ਵਿੱਚੋਂ ਜਿੰਨਾ ਬਣਦਾ ਕੇਂਦਰ ਦਾ, ਸੱਤਰ ਕਰੋੜ ਰੁਪਈਆ ਪਿਛਲੇ ਪੰਜ ਸਾਲ ਤੋਂ ਕਪੂਰਥਲੇ ਦੇ ਅੰਦਰ, ਪੰਜਾਬ ਦੇ ਅੰਦਰ ਪਿਆ ਕਪੂਰਥਲਾ ਮੈਡੀਕਲ ਕਾਲਜ ਵਾਸਤੇ। ਔਰ ਕਪੂਰਥਲਾ ਅੱਜ ਵੀ ਦੇਖਦਾ ਪਿਆ, ਕੱਲ੍ਹ ਵੀ ਦੇਖਦਾ ਪਿਆ, ਤਿੰਨ ਸਾਲ ਤੋਂ ਝੂਠ ਹੀ ਝੂਠ ਇਹ ਸਰਕਾਰ ਨੇ ਬੋਲਿਆ, ਲੇਕਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਉਹਨਾਂ ਦੇ ਉਸ ਸਥਾਨ ਤੇ ਖੜੇ ਹੋ ਕੇ ਐਡਾ ਵੱਡਾ ਮਜ਼ਾਕ ਤੇ ਐਡਾ ਵੱਡਾ ਝੂਠ ਭਗਵੰਤ ਸਿੰਘ ਮਾਨ ਜੀ ਬੋਲਣ, ਇਹਦੀ ਉਮੀਦ ਮੈਨੂੰ ਤਾਂ ਨਹੀਂ ਸੀਗੀ ਕਿ ਏਦਾਂ ਕਰਨਗੇ। ਸ਼ਹੀਦਾਂ ਦੇ ਇਹਨਾਂ ਨੇ ਸਹੁੰ ਚੱਕੀਆਂ ਸੀ, ਜਿਹੜੀਆਂ ਸਰਕਾਰਾਂ ਦੀਆਂ ਸਹੁੰਆਂ ਉਸ ਉਸ ਸਥਾਨ ਤੋਂ ਚੱਕੀਆਂ ਸੀ। ਦੁਆਬੇ ਦੇ ਨਾਲ ਐਡਾ ਵੱਡਾ ਮਜ਼ਾਕ ਇੱਥੇ। ਦੱਸੋ ਮੈਨੂੰ ਕਪੂਰਥਲੇ ਦੇ ਵਾਸੀ ਹੋ ਇੰਦਰਜੀਤ ਜੀ ਤੁਸੀਂ, ਭਗਵੰਤ ਸਿੰਘ ਮਾਨ ਨੇ ਕਦੀ ਇੱਥੇ ਆ ਕੇ, ਤੁਸੀਂ ਪੱਤਰਕਾਰ ਹੋ, ਬੜੇ ਜ਼ਿੰਮੇਵਾਰ ਪੱਤਰਕਾਰ ਹੋ ਤੁਸੀਂ, ਉਹ ਪੰਦਰਾਂ ਮਿੰਟ ਜਿਹੜੀ ਮੁੱਖ ਮੰਤਰੀ ਇੱਥੇ ਆਏ ਸੀਗੇ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ, ਕਿਆ ਉੱਥੇ ਕੋਈ ਨੀਂਹ ਪੱਥਰ ਰੱਖਿਆ ਗਿਆ ਸੀ? ਕਿਆ ਉੱਥੇ ਕੋਈ ਕੰਮ ਕੀਤਾ ਗਿਆ ਸੀ ਜਾਂ ਇੱਕ ਫੋਟੋ ਸੈਸ਼ਨ ਹੋਇਆ ਸੀ? ਮੈਂ ਆਪਣਾ ਟੋਟਲ ਸਮਾਜਿਕ ਤੇ ਰਾਜਨੀਤਿਕ ਜੀਵਨ ਤੋਂ ਸੰਨਿਆਸ ਲੈ ਲੂੰਗਾ ਅਗਰ ਕੋਈ ਸਾਬਤ ਕਰ ਦੇਵੇ ਕਿ ਭਗਵੰਤ ਸਿੰਘ ਮਾਨ ਨੇ ਜਿਹੜੇ ਨੀਂਹ ਪੱਥਰ ਕਹਿੰਦੇ ਵੀ ਮੈਂ ਕਪੂਰਥਲਾ ਮੈਡੀਕਲ ਕਾਲਜ ਦਾ ਰੱਖਿਆ, ਉਹ ਰੱਖਿਆ, ਸਾਬਤ ਕਰ ਦੇਵੇ। ਐਡਾ ਵੱਡਾ ਝੂਠ ਪੰਜਾਬ ਦੇ ਨਾਲ, ਦੁਆਬੇ ਦੇ ਨਾਲ, ਕਪੂਰਥਲੇ ਦੇ ਨਾਲ। ਇਹ ਝੂਠ ਦੀ ਰਾਜਨੀਤੀ ਕਦ ਤੱਕ ਚੱਲੂਗੀ? ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ। ਮੇਰੇ ਕੋਲ ਬਹੁਤ ਮੁੱਦੇ ਹੈਗੇ ਆ, ਮੇਰੇ ਕੋਲ ਬਹੁਤ ਮੁੱਦੇ ਹੈਗੇ, ਲੇਕਿਨ ਜਦੋਂ ਪੰਜਾਬੀਆਂ ਦੀ ਭਾਵਨਾ ਦੇ ਨਾਲ, ਭੋਲੇ ਭਾਲੇ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਨਾਲ ਖੇਡੋਗੇ ਤਾਂ ਤਕਲੀਫ ਬਹੁਤ ਹੋਏਗੀ। ਇਹਦੀ ਇਸ ਮੈਡੀਕਲ ਕਾਲਜ ਨੂੰ ਲਿਆਉਣ ਵਾਸਤੇ ਮੈਂ ਬਾਰ-ਬਾਰ ਰਿਪੀਟ ਨਹੀਂ ਕਰਦਾ, ਡਾਕਟਰ ਹਰਸ਼ਵਰਧਨ ਨੂੰ ਜਿੱਦਾਂ ਅਸੀਂ ਮਿਲੇ, ਮੈਂ ਸੋਮ ਪ੍ਰਕਾਸ਼ ਜੀ ਔਰ ਉਸ ਵੇਲੇ ਦੇ ਸਾਡੇ ਪ੍ਰਦੇਸ਼ ਅਧਿਅਕਸ਼ ਸ਼ਵੇਤ ਮਲਕ ਜੀ ਦੇ ਨਾਲ ਜਾ ਕੇ ਡਾਕਟਰ ਹਰਸ਼ਵਰਧਨ ਜੀ ਨੂੰ ਮਿਲਿਆ, ਉੱਥੇ ਜਾ ਕੇ ਪ੍ਰੋਜੈਕਟ ਰਿਪੋਰਟ ਲੈ ਕੇ ਗਿਆ। ਜਦੋਂ ਮੈਂ ਚੇਅਰਮੈਨ ਸੀ ਇੰਪਰੂਵਮੈਂਟ ਟਰਸਟ ਦਾ, ਮੈਂ ਇੱਥੇ ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣ ਵਾਸਤੇ ਪ੍ਰਪੋਜ਼ਲ ਬਣਾਈ।
ਉਹ ਪ੍ਰਪੋਜ਼ਲ ਪੰਜਾਬ ਸਰਕਾਰ ਨੇ ਕਿਤੇ ਨਾ ਕਿਤੇ ਉਹਨੂੰ ਮਨਜ਼ੂਰੀ ਦੇਣ ਦੀ ਪ੍ਰੋਸੈਸ ਦੇ ਵਿੱਚ ਆ ਗਈ ਸੀ ਤੇ ਸ- ਬਸ ਸਰਕਾਰ ਕਾਂਗਰਸ ਦੀ ਆ ਗਈ। ਉਸ ਤੋਂ ਬਾਅਦ ਉਹ ਖੂਹ ਖਾਤੇ ਪੈ ਗਿਆ। ਉਸ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ, ਲੇਕਿਨ ਕਿਸੇ ਤਰ੍ਹਾਂ ਦੀ ਕਪੂਰਥਲੇ ਵਾਸਤੇ ਐਫਰਟਸ ਦੀ ਸਾਡੇ ਵੱਲੋਂ ਕੋਈ ਕਮੀ ਨਹੀਂ। ਤੁਹਾਨੂੰ ਅੱਜ ਦੱਸਾਂ, ਸ਼ਾਇਦ ਤੁਹਾਡੇ ਲੋਕਾਂ ਦੀ ਜਾਣਕਾਰੀ 'ਚ ਹੈਗਾ ਚਾਹੇ ਨਹੀਂ ਹੈਗਾ, ਪ੍ਰਧਾਨ ਮੰਤਰੀ ਦੀ ਇੱਕ ਯੋਜਨਾ ਦੇ ਮੁਤਾਬਕ ਦੇ ਤਹਿਤ ਸੌ ਕਰੋੜ ਰੁਪਏ ਦੀ ਲਾਗਤ ਨਾਲ ਕਪੂਰਥਲੇ ਦੇ ਅੰਦਰ ਆ ਜਿਹੜੀ ਪੀਰ ਚੌਧਰੀ ਰੋਡ ਦੇ ਉੱਤੇ ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਜਿਹੜੀ ਜਗ੍ਹਾ ਪਈ ਹੈ ਖਾਲੀ, ਸੌ ਕਰੋੜ ਦੀ ਲੋ- ਲਾਗਤ ਦੇ ਨਾਲ ਉਹ ਸੈਂਕਸ਼ਨ ਵੀ ਹੋ ਚੁੱਕਾ, ਪ੍ਰੋਸੈਸ ਵੀ ਹੋ ਚੁੱਕਾ। Critical care centre critical care centre ਪ੍ਰਧਾਨ ਮੰਤਰੀ ਦੀ ਯੋਜਨਾ ਦੇ ਨਾਲ ਕੰਮ ਸ਼ੁਰੂ ਹੋ ਚੁੱਕਾ ਔਰ ਉਹ ਬਹੁਤ ਜਲਦੀ ਕ੍ਰਿਟੀਕਲ ਕੇਅਰ ਸੈਂਟਰ ਮਰੀਜ਼ਾਂ ਵਾਸਤੇ ਦਾ ਮਤਲਬ ਉੱਥੇ ਕੋਈ ਤਰ੍ਹਾਂ ਦਾ ਕ੍ਰਿਟੀਕਲ ਪੇਸ਼ੈਂਟ ਆਏਗਾ, ਉਹਦੇ ਵਾਸਤੇ ਐਮਰਜੈਂਸੀ ਸਰਵਿਸਿਜ਼ ਹੋਣਗੀਆਂ, ਉਹਦੇ ਵਾਸਤੇ ਹਰ ਤਰ੍ਹਾਂ ਦੀ ਫੈਸਿਲਿਟੀ ਉੱਥੇ ਹੋਏਗੀ। ਉਹਦਾ ਕੰਮ ਸ਼ੁਰੂ ਹੋ ਚੁੱਕਾ। ਦੂਸਰੀ ਚੀਜ਼, ਰੇਲ ਕੋਚ ਫੈਕਟਰੀ ਕਪੂਰਥਲਾ ਉੱਨੀ ਸੌ ਛਿਆਸੀ ਦੇ ਵਿੱਚ ਹੋਂਦ ਵਿੱਚ ਆਈ ਸੀ। ਜਿਸ ਤਰ੍ਹਾਂ ਹੋਂਦ ਚ ਆਈ, ਜਿੰਨੀ ਆਈ, ਜਿਸ ਤਰ੍ਹਾਂ ਆਈ, ਉਹਦਾ ਕਪੂਰਥਲੇ ਨੂੰ ਬਹੁਤ ਵੱਡਾ ਵਾਧਾ ਹੋਇਆ। ਜੇ ਮੁੱਦੇ ਦੀ ਗੱਲ ਕਰਦੇ ਹੋ ਤੇ ਅੱਜ ਕਪੂਰਥਲਾ ਵਾਸੀਆਂ ਨੂੰ ਦੱਸਾਂ ਕਿ ਪਿਛਲੇ ਛੇ ਮਹੀਨੇ ਤੋਂ ਕਪੂਰਥਲਾ ਰੇਲ ਕੋਚ ਫੈਕਟਰੀ ਦਾ ਸੈਕੰਡ ਫੇਸ ਦਾ ਕੰਮ ਚਾਰ ਸੌ ਕਰੋੜ ਦੀ ਲਾਗਤ ਦੇ ਨਾਲ ਅੰਦਰ ਸ਼ੁਰੂ ਹੋ ਚੁੱਕਾ। ਜਿੱਡਾ ਯੂਨਿਟ ਕਪੂਰਥਲੇ ਦੇ ਵਿੱਚ ਰੇਲ ਕੋਚ ਫੈਕਟਰੀ ਦਾ ਪਹਿਲਾਂ ਚੱਲ ਰਿਹਾ, ਓਡਾ ਹੀ ਯੂਨਿਟ ਅੰਦਰ ਜਿਹੜੀ ਫਾਲਤੂ ਪਈ ਜ਼ਮੀਨ ਦੇ ਵਿੱਚ ਬਣਨਾ ਸ਼ੁਰੂ ਹੋ ਚੁੱਕਾ। ਸਾਡੇ ਕੋਲ ਬਹੁਤ ਮੁੱਦੇ ਆ। ਅਸੀਂ ਡਿਵੈਲਪਮੈਂਟ ਕਰ ਜਿਹੜਾ ਕੰਮ ਸ਼ੁਰੂ ਹੋ ਚੁੱਕਾ, ਅਸੀਂ ਉਹਦੀ ਗੱਲ ਦੱਸਦੇ ਆ। ਅਸੀਂ ਹਵਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਆਪੀਆਂ ਦੇ ਇਹ ਆਮ ਆਦਮੀ ਪਾਰਟੀ ਝੂਠ ਦੀ ਸਰ ਦਾ ਪਲੰਦਾ, ਇਹ ਝੂਠ ਦੇ ਪਲੰਦੇ ਨੂੰ ਦਿੱਲੀ ਦੇ ਵਿੱਚ ਕੀ ਇਹਨਾਂ ਦਾ ਹਸ਼ਰ ਹੋਇਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਔਰ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਹੋਣ ਵਾਲਾ। ਦੇਖੋ, ਹਰ ਇੱਕ ਦੀ ਆਪਣੀ ਸੋਚ ਹੈ। ਮੇਰੀ ਸੋਚ, ਜਿੱਦਣ ਮੈਂ ਇੰਪਰੂਵਮੈਂਟ ਟਰਸਟ ਕਪੂਰਥਲਾ ਦਾ ਮੈਨੂੰ ਪਾਰਟੀ ਨੇ, ਅਹ, ਸਰਕਾਰ, ਪੰਜਾਬ ਸਰਕਾਰ ਨੇ, ਮੇਰੀ ਪਾਰਟੀ ਨੇ ਮੈਨੂੰ ਸੀਟ ਤੇ ਨਵਾਜਿਆ ਸੀ, ਉਦੋਂ ਮੈਂ ਤਹਿ ਲੈ ਕੇ ਬੈਠਾ ਸੀ ਕਿ ਮੈਂ ਕਪੂਰਥਲੇ ਨੂੰ ਕੋਈ ਦਿੱਕਤ ਦੇਣ ਦੇ ਕੇ ਜਾਵਾਂ। ਸੁਪਰ ਸਪੈਸ਼ਲਟੀ ਹਸਪੀਟਲ ਦੀ ਪ੍ਰਪੋਜ਼ਲ ਹੌਲੀ ਹੌਲੀ ਕਰਕੇ ਉਹ ਜਿਹੜੀ ਮੈਡੀਕਲ ਕਾਲਜ ਦੇ ਹੋਂਦ ਵਿੱਚ ਆ ਗਈ। ਧੰਨਵਾਦੀ ਹਾਂ ਸਾਡੇ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਅਨਾਉਂਸਮੈਂਟ ਦਿੱਤੀ, ਐਡੀ ਵੱਡੀ ਕਪੂਰਥਲੇ ਨੂੰ ਇੱਕ ਫੈਸਿਲਿਟੀ ਦਾ ਸੈਂਕਸ਼ਨ ਕੀਤਾ ਔਰ ਉਹਦੇ ਲਈ ਪੈਸਾ ਵੀ ਦਿੱਤਾ, ਜਿਹੜਾ ਪੈਸਾ ਅੱਜ ਵੀ ਖੂਹ ਖਾਤਿਆਂ ਦੇ ਵਿੱਚ, ਬੈਂਕਾਂ ਦੇ ਵਿੱਚ ਰੁਲਦਾ ਪਿਆ। ਔਰ ਪੰਜਾਬ ਸਰਕਾਰ ਨੂੰ ਕੇਂਦਰ ਵੱਲੋਂ ਦੋ ਨੋਟਿਸ ਆ ਚੁੱਕੇ ਹੋਏ ਆ ਕਿ ਜੇ ਤੁਸੀਂ ਤੈਅ ਸਮੇਂ ਸੀਮਾ ਦੇ ਵਿੱਚ ਇਹ ਕੰਮ ਨਹੀਂ ਸ਼ੁਰੂ ਕਰੋਗੇ ਤੇ ਇਹ ਪੈਸਾ ਅਸੀਂ ਵਾਪਸ ਲੈ ਜਾਵਾਂਗੇ।
ਐਡੀ ਨਲਾਇਕ ਔਰ ਨਿਕੰਮੀ ਸਰਕਾਰ। ਇਸ ਪ੍ਰੋਜੈਕਟ ਦੇ ਨੋਡਲ ਅਫਸਰ ਡਾਕਟਰ ਕਰਮਜੀਤ ਸਿੰਘ ਨਾਲ ਮੇਰੀ ਕਈ ਵਾਰ ਮੈਂ ਉਹਨਾਂ ਨੂੰ ਫੋਲੋ ਅਪ ਕੀਤਾ। ਮੈਡੀਕਲ ਕਾਲਜ ਆਈਜ਼ ਡਿਪਾਰਟਮੈਂਟ ਦੇ ਅੰਮ੍ਰਿਤਸਰ ਦੇ ਅੰਦਰ ਹੈੱਡ ਆਫ the department ਨੇ ਜਿਹੜੇ ਨੋਡਲ ਅਫਸਰ ਨੇ, ਉਹਨਾਂ ਦੇ ਹੱਥ ਪੈਰ ਬੰਨੇ ਹੋਏ ਆ। ਕੇਂਦਰ ਉਹ ਇਸ ਕਾਲਜ ਦੇ ਟੈਂਡਰ ਦੀ ਫਾਈਲ ਜਿਹੜੀ ਆ ਚੀਫ ਮਿਨਿਸਟਰ ਦੀ ਟੇਬਲ ਦੇ ਉੱਤੇ ਪਤਾ ਨਹੀਂ ਕਿੰਨੀ ਦੇਰ ਦੀ ਪਈ ਹੈ, ਜੋ ਮੇਰੀਆਂ ਜੋ ਮੇਰੀ ਮੇਰੀ ਜਾਣਕਾਰੀ ਹੈ। ਮੈਨੂੰ ਚਿੰਤਾ ਵੀ ਮੈਂ ਆਪਣੇ ਰਹਿੰਦੇ ਜੀਵਨ ਦੇ ਵਿੱਚ ਇੱਕ ਮੈਡੀਕਲ ਕਾਲਜ ਦੀ ਫੈਸਿਲਿਟੀ ਜਿਹੜੀ ਆ ਕਪੂਰਥਲੇ ਨੂੰ, ਕਪੂਰਥਲੇ ਦੇ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਮੈਡੀਕਲ ਫੈਸਿਲਿਟੀ ਅਵੇਲੇਬਲ ਨਹੀਂ ਹੈਗੀ। ਰਾਤ ਬਰਾਤੇ ਕੋਈ ਵੀ ਵਿਅਕਤੀ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਤਾਂ ਸਾਨੂੰ ਜਲੰਧਰ ਦੌੜਨਾ ਪੈਂਦਾ ਔਰ ਪੰਜਾਹ ਤੋਂ ਸੱਠ ਪਰਸੈਂਟ ਜਿਹੜੀਆਂ ਕੈਜ਼ੁਅਲਟੀਜ਼ ਔਨ the ਵੇ ਹੁੰਦੀਆਂ, ਉਹ ਇਸ ਲਈ ਹੁੰਦੀਆਂ ਕਿ ਕਪੂਰਥਲਾ ਡਿਪਰਾਈਵਡ ਹੈ। ਰਾਤ ਨੂੰ ਗਿਆਰਾਂ ਬਾਰਾਂ ਵਜੇ ਤੁਹਾਨੂੰ ਕੋਈ ਡਾਕਟਰ ਨਹੀਂ ਮਿਲਦਾ। ਸੋ ਇਸ ਲਈ ਮੈਂ ਤਾਂ ਚਿੰਤਾ ਕਰਦਾ ਔਰ ਮੈਂ ਸਮਾਜ ਦੇ ਵਿੱਚ ਇੱਕ ਸਾਰਿਆਂ ਦਾ ਤੁਹਾਡੇ ਕਹਿਣ ਦੇ ਮੁਤਾਬਕ ਜਿਸ ਤਰ੍ਹਾਂ ਵੀ ਸਾਰੇ ਸਾਰੀਆਂ ਸਮਾਜਿਕ ਔਰ ਰਾਜਨੀਤਿਕ ਜਥੇਬੰਦੀਆਂ ਨੂੰ ਆਹਵਾਨ ਕਰਦਾ, ਆਓ ਇਕੱਠੇ ਹੋ ਕੇ ਲੱਗੀਏ, ਇਹ ਝੂਠ ਦੇ ਪੁਲੰਦੇ ਦੇ ਕੋਲੋਂ ਇਹ ਫਾਈਲ ਲੈ ਕੇ ਕਿਸੇ ਤਰ੍ਹਾਂ ਕੰਮ ਸ਼ੁਰੂ ਕਰਵਾਈਏ। Thank you.